ਹੋਰ ਸੁਣਾ ਵੀ ਹੁਣ ਤੇਰਾ ਦਿਲ ਲੱਗ ਗਿਆ?
ਨਾ ਠੀਕ ਲੱਗਿਆ ਨੀ, ਮੰਮੀ ਦੀ ਯਾਦ ਆਉਂਦੀ ਹੈ।
ਕਿਉਂ? ਹਾਂ, ਇੱਕਣਾ ਹੁਣ ਗਰਮੀ ਬਹੁਤ ਹੈ, ਕਈ ਵਾਰ ਖਾਜ ਖੂਜ ਕਰਨੀ ਹੈ, ਕਹਿੰਦੀ ਵੀ ਆ ਇੱਕ ਨਵਾਂ ਹੀ ਲੈ ਲੈਂਦੇ, ਆਹੀ ਘਸਾ ਲੇ ਕਰਨਾ। ਉਹ ਜ਼ਿਆਦਾ ਵੜਦਾ ਤਾਂ ਨਾ ਢੂਹੀ, ਉਹਦੇ ਵਾਲ ਜੇ ਮੁੱਸ ਗਏ ਇੱਧਰ ਉੱਧਰ ਨੂੰ। ਆ ਮਨਜੀਤ ਸਭ ਤੇ ਪਿੱਛਾਂ ਹੋ ਗਈ, ਉਹ ਕਹੀ ਜਾਵੇ, ਕਹਿੰਦੀ ਮੁੜੇ ਜਾ ਮੈਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨਾ ਤੇ ਤੁਹਾਨੂੰ ਦੱਸ ਦਿੰਦੇ ਜੀ ਅੱਜ ਤਰੀਕ ਹੈ ਜੀ ਚੌਦਾਂ ਤੇ ਦਿਨ ਹੈ ਜੀ ਬੁੱਧਵਾਰ। ਤੇ ਗੱਲਬਾਤ ਇਸ ਤਰ੍ਹਾਂ ਜੀ, ਆਪਾਂ ਕੱਲ੍ਹ ਤੇਰਾਂ ਤਰੀਕ ਨੂੰ ਆ ਗਏ ਤੇ ਜੀ ਪਹਾੜ ਤੋਂ, ਹਿਮਾਚਲ ਤੋਂ, ਸ਼ਾਮ ਦੇ ਟਾਈਮ ਛੇ ਵਜੇ ਘਰੇ ਪਹੁੰਚ ਗਏ ਐਨ ਪਰਮਾਤਮਾ ਦੀ ਕਿਰਪਾ ਨਾਲ। ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਜੇ ਬਲੌਗ ਆਪਣਾ ਵਧੀਆ ਲੱਗਦਾ ਏ ਤਾਂ ਐਨ ਠੀਕ ਠਾਕ ਹੈ ਤਾਂ ਲਾਈਕ ਸ਼ੇਅਰ ਕਮੈਂਟ ਹੁਣ ਤੁਸੀਂ ਕਰ ਦਿਆ ਕਰੋ। ਹੁਣ ਤੁਹਾਨੂੰ ਪਤਾ ਜੀ ਆਪਣੇ ਬਲੌਗ ਚੱਲਣੇ ਪਹਾੜ ਦੇ, ਪਰ ਮੇਰਾ ਮਨ ਕਰਿਆ ਵੀ ਅੱਜ ਇੱਕ ਤਾਂ ਦੋ ਦਿਨ ਤੋਂ ਉੱਧਰ ਮੀਂਹ ਬਹੁਤ ਆ ਜੀ, ਇੱਧਰ ਹੈ ਹੀ ਨਹੀਂ ਤਾਂ ਗਰਮੀ ਬਹੁਤ ਸੀ। ਤੇ ਅੱਜ ਚੌਦਾਂ ਤਰੀਕ ਨੂੰ ਸਵੇਰ ਤੋਂ ਮੀਂਹ ਪੈ ਰਿਹਾ ਜੀ ਨੌ ਵਜੇ ਤੋਂ, ਬਹੁਤ ਵਧੀਆ ਐਨ ਲਗਾਤਾਰ ਚੱਲਿਆ ਅੱਧਾ ਘੰਟਾ, ਪਰ ਪੈ ਅੱਧੇ ਪਿੰਡਾਂ 'ਚ ਰਿਹਾ ਜੀ। ਆਪਣੀ ਦੁਕਾਨ ਕਿੰਨੀ ਨੂੰ ਹੈ ਹੀ ਨਹੀਂ ਜੀ, ਨਾ ਬੂਥਗੜ੍ਹ ਹੈ ਜੀ, ਨਾ ਬਲਾਕ ਮਾਜਰੀ ਹੈ ਜੀ। ਤੇ ਚਲੋ ਕੋਈ ਨਹੀਂ, ਇੱਧਰ ਮੈਂ ਕਿਹਾ ਪਰਮਾਤਮਾ ਨੂੰ ਜੇ ਪਰਚੀ ਇੱਧਰ ਵਾਲੀ ਚੱਕ ਹੋ ਗਈ, ਚੱਲ ਇੱਧਰ ਤਾਂ ਠੰਡਾ ਕਰ ਦੇ, ਕੱਲ੍ਹ ਨੂੰ ਉੱਧਰ ਕਰ ਦੀ ਜਿਹੜੇ ਪਿੰਡ ਰਹਿ ਗਏ।
ਛਾਤਰੀ ਲੈ ਆ।
ਤੇ ਬਾਕੀ ਜੀ ਮਜ਼ਾਕ ਨਾ ਜੀ ਕਰਿਓ, ਮੀਂਹ ਬਾਹਰ ਪੈ ਰਿਹਾ, ਤੂੰ ਛਾਤਰੀ ਲੈ ਕੇ ਅੰਦਰ ਖੜ੍ਹੇ ਆ। ਮੇਰੀ ਸਲਾਹ ਬਣ ਰਹੀ ਸੀ ਵੀ ਇੱਕ ਵਾਰੀ ਤੁਹਾਨੂੰ ਬਾਹਰ ਦਾ ਨਜ਼ਾਰਾ ਵੀ ਦਿਖਾ ਦਈਏ ਮੀਂਹ ਦਾ।
ਉੱਧਰ ਦੇ ਦਿਨ ਦੇ।
ਬਣੇ ਰਹੋ ਨਾਲ, ਕਿਉਂਕਿ ਤੁਹਾਨੂੰ ਪਤਾ ਜੀ ਆਪਣੇ ਨਾਲ ਚਾਚੇ ਦੀ ਕੁੜੀ ਗਈ ਵੀ ਤੀ ਬੜੀ, ਤੇ ਉਹਨੂੰ ਵੀ ਅਸੀਂ ਨਾਲੇ ਲਿਆਏ ਤੇ ਇਹਨਾਂ ਦੇ ਮੈਂ ਚੱਲਿਆ ਜੀ ਹੁਣ ਦੁਕਾਨ ਪਰ। ਬਣੇ ਰਹੋ ਬਲੌਗ ਦੇ ਨਾਲ, ਦੋ ਚਾਰ ਗੱਲਾਂ ਬਾਤਾਂ ਕਰਾ ਦਈਏ ਵੀ ਤੁਹਾਡੇ ਨਾਲ ਮਿਲਾ ਦਈਏ ਇਹਨਾਂ ਨੂੰ ਵੀ ਕਿੱਦਾਂ ਰਿਹਾ ਤੁਹਾਡਾ ਸਫ਼ਰ ਹਿਮਾਚਲ ਪ੍ਰਦੇਸ਼ ਦਾ। ਤੇ ਲਓ ਜੀ, ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਜੁੜੇ ਹੋਏ ਸਾਰਿਆਂ ਦਾ ਦਿਲੋਂ ਧੰਨਵਾਦ ਜੀ ਬਲੌਗ ਨੂੰ ਸਪੋਰਟ ਦੇਣ ਲਈ। ਐਦਾਂ ਹੀ ਆਪਣੀ ਸਪੋਰਟ ਕਰੋ ਜੀ ਵੱਧ ਚੜ੍ਹ ਕੇ, ਜੇ ਬਲੌਗ ਵਧੀਆ ਲੱਗਦਾ ਤਾਂ ਅੱਗੇ ਤੁਹਾਡਾ ਕੰਮ ਹੈ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ। ਇੱਕ ਵਾਰੀ ਤੁਹਾਨੂੰ ਮੌਸਮ ਵੀ ਕਰਾ ਦਈਏ ਚੈੱਕ, ਅੱਜ ਦਾ ਮੌਸਮ ਕਿੱਦਾਂ ਦਾ ਜੀ। ਤੇ ਅੱਜ ਤੋਂ ਦੋ ਦਿਨ ਪਹਿਲਾਂ ਜਦੋਂ ਆਪਾਂ ਪਹਾੜ 'ਚ ਤੇ ਜੀ, ਉੱਧਰ ਤਾਂ ਐਨ ਮੀਂਹ ਤਾਂ ਜੀ, ਬਾਕੀ ਹੋਰ ਜ਼ਿਲ੍ਹਿਆਂ 'ਚ ਇੱਧਰ ਆਪਣੇ ਪੰਜਾਬ 'ਚ ਪੈ ਲਿਆ। ਲਓ ਚੱਲ ਰਹੀ ਪੰਤਾਲੇ ਤੇ ਐਨ ਨਾ ਜੀ ਇੱਕ ਘੰਟਾ ਟੀਕਾ ਮੀਂਹ ਪੈ ਲਿਆ, ਨਜ਼ਾਰਾ ਗਿਆ ਆ ਜੀ, ਠੰਡਾ ਜਿਹਾ ਹੋ ਗਿਆ ਮੌਸਮ। ਮੈਂ ਤਾਂ ਪਰਮਾਤਮਾ ਨੂੰ ਕਹਿੰਦਾ ਵੀ ਲਾ ਦੇ ਰੁਕ ਰੁਕ ਕੇ ਝੜੀ ਉਹ ਲਾ ਦੇ ਦੋ ਤਿੰਨ ਦਿਨ ਦੀ, ਕੱਢ ਦੇ ਜਿਹੜੀ ਭਰਦਾਏ ਰਹੀ ਵੀ ਧਰਤੀ 'ਚ। ਤੇ ਬਾਕੀ ਦੇਖੋ ਜੀ, ਇਹ ਪਰਮਾਤਮਾ ਇਹ ਕੁਦਰਤ ਹੈ, ਕਰਨਾ ਇਹਨੇ ਉਹ ਜੋ ਇਹਨੇ ਕਰਨਾ, ਠੀਕ ਨੇ ਜੀ। ਸਾਡੇ ਕਿਸੇ ਤੋਂ ਨਾ ਇਹਨੇ ਪਾਣਾ, ਨਾ ਸਾਡੇ ਕਿਸੇ ਤੋਂ ਹਟਾਉਣਾ, ਨਾ ਸਾਡੇ ਹੱਥ 'ਚ ਹੈ ਜੀ ਕੁਛ। ਲਓ ਜੀ, ਤੁਹਾਨੂੰ ਅੱਜ ਆਪਣੇ ਕਨੀ ਦਾ ਵੀ ਮੌਸਮ ਦਿਖਾ ਤਿਆ ਵੀ ਕਿੰਨਾ ਸੋਹਣਾ ਠੰਡਾ ਹੋਇਆ ਵਾ ਤੇ ਮੀਂਹ ਪੈ ਰਿਹਾ ਨਾਲ ਦੀ ਨਾਲ। ਹੁਣ ਜਦੋਂ ਘਟ ਗਿਆ ਹੈ ਹੈ ਜ਼ਰੂਰ ਥੋੜ੍ਹਾ ਹੈ। ਤੇ ਮੈਂ ਸੋਚਿਆ ਵੀ ਕਿਉਂ ਨਾ ਅੱਜ ਦਾ ਬਲੌਗ ਆਪਾਂ ਘਰ ਦਾ ਦੇ ਦਈਏ, ਇਹ ਤੋਂ ਬਾਅਦ ਦਊਂਗੇ ਜੀ ਪਹਾੜ ਦੇ ਬਲੌਗ ਜਿੰਨੇ ਵੀ ਪਏ ਆ, ਤੇ ਵਿੱਚ ਨੂੰ ਆਪਾਂ ਘਰ ਦਾ ਵੀ ਦੇਣਾ ਹੈ ਵੀ ਕਿਆ ਕਰ ਰਹੇ ਹਾਂ ਅਸੀਂ, ਕਿਆ ਚੱਲ ਰਿਹਾ।
ਅੱਜ ਤੁਹਾਨੂੰ ਮਿਲਾ ਦਿੰਦੇ, ਕਿਉਂਕਿ ਚਾਚੇ ਦੀ ਕੁੜੀ ਵੀ ਆਈ ਵੀ ਆਪਣੇ ਨਾਲ। ਪੁੱਛ ਲੈਂਦੇ ਵੀ ਹਾਂ ਤੁਸੀਂ ਘੁੰਮ ਕੇ ਆਏ ਹਿਮਾਚਲ, ਕਿੱਦਾਂ ਰਿਹਾ ਜੀ? ਲਓ ਜੀ, ਹੈ ਜੀ, ਮੈਂ ਕਹਿੰਦਾ ਨਜ਼ਾਰਾ ਬੰਨ ਹੋ ਗਿਆ, ਠੰਡਾ ਹੋ ਗਿਆ ਐਨ। ਨਹੀਂ ਤਾਂ ਸਵੇਰੇ ਜੀ ਅੱਠ ਵਜੇ ਤੱਕ ਇੰਨੀ ਗਰਮੀ ਤੀ, ਕੱਲ੍ਹ ਕਿੰਨੀ ਗਰਮੀ ਤੀ ਛੇ ਵਜੇ ਤੋਂ ਬਾਅਦ ਬਹੁਤ ਬੁਰਾ ਹਾਲ ਤਾ ਜੀ। ਵਾਹਿਗੁਰੂ ਮਹਾਰਾਜ। ਆਪਣੀ ਰਾਣੀ ਸੁੰਦਰਾ ਵੀ ਐਨ ਧੋ ਹੋ ਗਈ ਜੀ, ਗੱਲ ਬਣ ਗਈ ਜੀ ਐਨ। ਇਹ ਪਹਾੜ 'ਚ ਚੱਲ ਕੇ ਆਈ ਤੀ ਜੀ, ਐਨ ਧੋ ਹੋ ਗਈ ਜੀ। ਤੇ ਆਪਣੇ ਬੂਟੇ ਵੀ ਐਨ ਚੱਲ ਰਹੇ। ਤੇ ਹੁਣ ਗੱਲਬਾਤ ਕਰਾਨੇ ਅੰਦਰ ਜਾ ਕੇ। ਪਹਿਲਾਂ ਤਾਂ ਜੀ ਗੁੜੀਆਂ ਨੂੰ ਮਿਲੋ, ਬੁਲਾ ਦਿਓ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਿੱਦਾਂ ਬੁਲਾਣਾ? ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਬੁਲਾਇਓ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੋਲੋ। ਸਤਿ ਸ਼੍ਰੀ ਅਕਾਲ ਜੀ। ਸੁਣ ਲਿਓ ਜੀ। ਤੇ ਲਓ ਜੀ, ਗੁੜੀਆ ਲੱਗੀ ਵੀ ਖੇਲਣ। ਹਾਂ ਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਮਨਜੀਤ ਨੇ ਅੱਠ ਦਸ ਖਾ ਲੀਆਂ। ਹਾਂ, ਇਹਨਾਂ ਨੇ ਵੀ ਖਾ ਲੀਆਂ, ਇਹਨਾਂ ਨੇ ਵੀ ਖਾ ਲੀਆਂ ਜੀ।
ਸਤਿ
ਸਤਿ ਸ੍ਰੀ ਅਕਾਲ ਕਰਿਓ ਜੀ ਕਬੂਲ, ਕਿਉਂਕਿ ਦ- ਸਵੇਰ ਦਾ ਹਰ ਦੁਪਹਿਰ ਦਾ ਇਕੱਠਾ ਹੀ ਹੋ ਗਿਆ ਜੀ ਸਾਡਾ ਡਿਨਰ। ਨਾ ਡਿਨਰ ਕਾਹਨੂੰ, ਲੰਚ ਹੋ ਗਿਆ ਗੈਲੇ ਬ੍ਰੇਕਫਾਸਟ। ਤੇ ਬਹੁਤ ਸੋਹਣਾ ਹੋਇਆ ਵਾ ਮੌਸਮ। ਮੈਂ ਕਿਹਾ ਵੀ ਕਿਉਂ ਨਾ ਆਪਾਂ ਹਿਮਾਚਲ ਤੋਂ ਆਏ ਹਾਂ ਕੱਲ੍ਹ, ਇੱਕ ਵਾਰੀ ਆਪਣੇ ਸੈਲਾਨੀਆਂ ਨੂੰ ਵੀ ਮਿਲਾ ਦਈਏ ਵੀ ਕਿੱਦਾਂ ਇਹਨਾਂ ਦੇ ਸਰੀਰ, ਕਿਸ ਤਰ੍ਹਾਂ ਰਹੀ ਯਾਤਰਾ। ਹਾਂ ਬਈ ਮਨਜੀਤ, ਕਿਸ ਤਰ੍ਹਾਂ ਰਹੀ ਯਾਤਰਾ?
ਬਈ ਥੋੜੇ ਦਿਨ ਤਾਂ ਠੀਕ ਰਹੀ, ਤਿੰਨ ਦੋ ਤਿੰਨ ਦਿਨ ਚੌਥੇ।
ਤਿੰਨ ਦਿਨ ਤੱਕ ਕਰਕੇ ਹੀ ਆਏ ਯਾਤਰਾ। ਗੱਲ ਪੁੱਛ ਰਿਹਾ ਮੈਂ ਕੱਲ੍ਹ ਸ਼ਾਮ ਤੇ ਹਰ ਹੁਣ ਦੀ, ਕਿੱਦਾਂ ਮਹਿਸੂਸ ਹੋ ਰਿਹਾ ਪੰਜਾਬ ਚ ਆਉਣ ਤੇ?
ਆਹੋ ਫਿਰ ਉਹੀ ਦੱਸਦੀ ਆ। ਬਸ ਲੱਤਾਂ ਨੀ ਚੱਲਦੀਆਂ।
ਉਹ ਤਾਂ ਚੱਲਣੀ ਹੀ ਨਹੀਂ ਅਜੇ।
ਉਹ ਕਹਿੰਦੀਆਂ ਵੀ ਉੱਠੋ ਨਾ ਹੈ, ਪਰ ਅਸੀਂ ਫੇਰ ਵੀ ਧੋਬ ਘੱਟ ਲਾਇਆ ਵਾ।
ਹਾਂ ਹਾਂ, ਧੋਬ ਘਾਟ ਮਤਲਬ? ਅੱਛਾ, ਕੱਪੜੇ ਕੁੱਪੜੇ ਧੋਣੇ ਦਾ ਕੰਮ ਆ। ਲੋ ਜੀ, ਕੰਮ ਚੱਕਿਆ ਪਿਆ ਇਹਨਾਂ ਨੇ। ਬਾਹਰ ਵੀ ਪੂਰਾ ਐਨ ਚੱਲਿਆ ਵਾ ਚਾਰੇ ਪਾਸੇ।
ਚੱਕ ਲਿਆ ਹੈ, ਬਸ ਸਾਡੇ ਪੜਦੇ ਪੜਦੇ ਰਹਿ ਗਏ ਤਾਰਨੇ ਨੂੰ।
ਹਾਂ, ਪਰਦੇ ਕਾਤੇ ਤਾਰਨੇ?
ਹੈਂ, ਚਾਦਰਾਂ ਚੁਦਰਾਂ ਤਾਂ ਅਸੀਂ ਚੱਕਤੀਆਂ ਸਾਰੀਆਂ।
ਅੱਛਾ, ਪਰਦੇ ਵੀ ਤਾਰ ਦੇਣੇ ਹੈ।
ਹਾਂ,
ਅੱਛਾ, ਹੁਣ ਮੀਂਹ ਪੈ ਰਿਹਾ, ਇੰਨੇ ਕੱਪੜੇ ਨਾ ਧੋ, ਜੇ ਸੁੱਕਾ ਹੀ ਨਾ ਫਾਇਦਾ ਕਿਆ ਫਿਰ, ਠੀਕ ਨਹੀਂ ਹੈ ਕਿ ਨਹੀਂ? ਹਾਂ ਬਾਈ, ਕਿਸ ਤਰ੍ਹਾਂ ਰਿਹਾ ਸਰੀਰ, ਕੋਈ ਫਰਕ ਤਾਂ ਨਹੀਂ ਪਿਆ?
ਸਰੀਰ ਹੈ ਮਾੜਾ ਜਿਹਾ ਦਰਦ, ਉਹ ਤਾਂ ਠੀਕ ਹੈ, ਪਰ ਕੱਲ੍ਹ ਆਪਾਂ ਚੜ੍ਹਾਈ ਜਾਂਦੇ ਬੁਰਾ ਹਾਲ ਹੋ ਗਿਆ।
ਹਾਂ, ਦੋ ਦਿਨ ਚੜ੍ਹੀ ਗਏ।
ਹਾਂ,
ਬਾਰਾਂ ਤਰੀਕ ਬਾਰਾਂ ਤਰੀਕ ਨੂੰ ਵੀ ਮੱਥਾ ਟੇਕ ਆਏ, ਆਂਦਿਆਂ ਨੂੰ ਬਾਰਿਸ਼ ਆ ਗਈ ਤੀ, ਆਉਣਾ ਤਾਂ ਉੱਦਣ ਵਾਪਸੀ।
ਜਿੱਦਣ ਪਹਿਲਾਂ ਜੀ ਮੱਥਾ ਟੇਕ ਕੇ ਆਏ ਆਪਾਂ, ਉੱਦਣ ਠੀਕ ਦਾ।
ਹਾਂ, ਉੱਦਣ ਤਾਂ ਫੇਰ ਵੀ ਠੀਕ ਤੇ ਮੀਂਹ ਪੈ ਗਿਆ ਜੀ, ਭੱਜੇ ਆਈ ਗਏ
ਹਾਂ, ਮੀਂਹ ਪਈ ਗਿਆ।
ਉਧਰ ਆਪਾਂ ਨੂੰ ਥਕਾਵਟ ਤਾਂ ਨਹੀਂ ਲੱਗੀ ਹੈਗੀ
ਰੁੜਦੇ ਉੱਪਰ ਤੇ। ਹਾਂ
ਕੱਲ੍ਹ ਜ਼ਿਆਦਾ ਸੀ।
ਜਮਾ ਵੀ ਨਹੀਂ।
ਹਾਂ, ਫੇਰ ਕੱਲ੍ਹ ਮੈਂ ਕਹੀ ਤਾਂ ਗਿਆ ਇਹਨਾਂ ਨੂੰ ਵੀ ਭਾਈ ਗੱਡੀ ਖੜੀ ਉੱਧਰ, ਆਪਾਂ ਸਿੱਧੇ ਸਿੱਧੇ ਚੱਲਦੇ।
ਉਹ ਕੱਲ ਮੌਸਮ, ਕੱਲ ਗਰਮੈਸ਼ ਵੀ ਹੈਗੀ ਸੀ ਬਹੁਤ ਜ਼ਿਆਦਾ।
ਹਾਂ, ਤੇ ਹੋਰ ਕੋਈ ਹੋਰ ਕੋਈ ਗੱਲਬਾਤ?
ਗਰਮੀ
ਪਾਣੀ ਲੱਗ ਗਿਆ ਇੱਧਰ ਹਰ ਉੱਧਰ ਦਾ ਕੋਈ ਪਾਣੀ ਦੀ ਪ੍ਰੋਬਲਮ ਤਾਂ ਨਹੀਂ ਆਈ ਵੀ ਜਿੱਦਾਂ ਪਾਣੀ ਤੇ ਕੋਈ ਗਲ ਖਰਾਬ ਹੋ ਜਾਂਦਾ ਐ ਬੋ ਹੋ ਗਿਆ?
ਨਾ।
ਪਰ ਭਰੇ ਹੀ ਦੋ ਤਿੰਨ ਦਿਨ ਹੈ, ਹੈ ਕਿ ਨਹੀਂ?
ਤਿੰਨ ਦਿਨ।
ਤੇ ਬਾਕੀ ਜੀ ਉੱਥੇ ਦਿਲ ਪੂਰਾ ਲੱਗਿਆ ਪਤਾ। ਹਾਂ ਜੀ ਬਾਈ, ਤੁਹਾਨੂੰ ਕਿਸ ਤਰ੍ਹਾਂ ਰਿਹਾ?
ਸਾਡੇ ਫਿਰ ਲੱਤਾਂ ਹੀ ਬਹੁਤ ਦੁਖਦੀਆਂ ਨੇ, ਕੱਲ ਦੀ ਚੜਾਈ ਚੜ ਗਈ।
ਹਾਂ, ਚੱਲ ਉਹਦਾ ਕੁਛ ਨਹੀਂ, ਦੋ ਕੁ ਦਿਨ ਵਿੱਚ ਸੈਟਿੰਗ ਹੋ ਜਾਣੀ, ਉਹਦਾ ਕਿਆ ਚੱਕਰ ਹੈ। ਹਾਂ, ਕਿੰਨੇ ਕਿੰਨੇ ਟਾਈਮ ਬਾਅਦ ਗਈ ਤੀ?
ਮੈਂ ਮੇਲੇ ਨੂੰ ਗਏ ਸੀਗੇ।
ਹਾਂ ਲਓ ਜੀ, ਇਹਨਾਂ ਨੇ ਚੈਨਲ ਬਣਾਇਆ ਵਾ ਏ ਕੁਸ਼ਮ ਗਿੱਲ ਦੇ ਨਾਲ, ਤੇ ਇਹਨਾਂ ਦੇ ਬਲੌਗ ਨੂੰ ਫੁੱਲ ਸਪੋਰਟ ਕਰਿਓ। ਚਾਚੀ ਦੀ ਗੁੜੀਆ ਇਹ ਵੱਡੀ, ਛੋਟੀ ਹੈ ਡਿੰਪਲ। ਡਿੰਪਲ ਦਾ ਹੋਇਆ ਵਾ ਜੀ ਫੋਨ ਏ ਸੜ ਗਿਆ ਪਾਣੀ ਪੈ ਕੇ ਉੱਧਰ ਕਿਤੇ, ਨਹੀਂ ਉਹਦਾ ਚੈਨਲ ਵੀ ਬਣਵਾ ਲੈਣਾ ਤਾਂ ਗੈਲੇ। ਪਰ ਕਰਾਂ ਕਿਆ ਜੀ, ਨਾ ਤਾਂ ਮੈਨੂੰ ਚੈਨਲ ਬਣਾਉਣਾ ਆਉਂਦਾ, ਨਾ ਮੈਨੂੰ ਕੁਛ ਕਰਨਾ ਆਉਂਦਾ। ਅਸੀਂ ਤਾਂ ਆਪ ਹੋਰਾਂ ਤੇ ਕਰਾਏ। ਜਦ ਕੱਲ੍ਹ ਲੱਗੇ ਤੇ ਕਰਨ ਉਰਾ ਚਾਚੇ ਦੇ ਮੁੰਡੇ ਨੂੰ ਪਤਾ ਤਾਂ ਇਹਦਾ ਫੋਨ ਏ ਪੂਰਾ ਭਰਿਆ ਵਾ, ਸਪੇਸ ਹੈ ਹੀ ਨਹੀਂ। ਨਹੀਂ ਤਾਂ ਅੱਜ ਸਵੇਰੇ ਮੈਂ ਬਲੌਗ ਇਹਨਾਂ ਨੂੰ ਇੱਕ ਪਾ ਕੇ ਗੈਲ ਸਿਖਾ ਕੇ ਭੇਜ ਦੇਣਾ ਤਾਂ ਚੱਲ ਹੈ ਕਿ ਨਹੀਂ। ਪਰ ਹੁਣ ਕਰੀਏ ਕਿਆ, ਉਹਦੀ ਵੇਟ ਹੋ ਰਹੀ।
ਇੱਧਰ ਇਹਨਾਂ ਲੱਗ
ਇੱਧਰ ਕੁੜੀ ਕਹਿੰਦੀ ਸਾੜੀ, ਕਹਿੰਦੀ ਮੈਂ ਡੱਬਾ ਵੀ ਲਿਆਈ, ਬੁਰਸ਼ ਵੀ ਲਿਆਈ, ਕਹਿੰਦੀ ਮੈਂ ਹੁਣ ਰੋਟੀ ਪਾਣੀ ਖਾ ਲਿਆ, ਹੁਣ ਮੈਂ ਕੰਮ ਕਰਨਾ ਹੈ, ਕੱਪੜੇ ਧੋਣੇ ਹੈਂ। ਗੁੜੀਆ ਕੱਪੜੇ ਵੀ ਧੋਣੇ, ਕੱਪੜੇ ਧੋਣੇ, ਹਾਂ ਸਾਫ ਸਫਾਈ ਵੀ ਕਰਨੀ ਹੈ।
ਇਹ ਡੱਬਾ ਆ ਰਹੀ ਹੈ, ਸਾਫ਼ ਕਰ ਰਹੀ ਬੁੱਕ।
ਇਹ ਅੱਜ ਲਏ ਹੈ ਜੀ ਸਮਾਨ ਮਨਜੀਤ ਨੇ। ਮਨਜੀਤ ਕਹਿੰਦੀ ਵੀ ਆਪਣੇ ਕੋਲ ਨਾ ਬੁਰਸ਼ ਤਾਂ ਪਿਆ ਤਾਂ ਵੈਸੇ ਇੱਕ ਬੁਰਸ਼ ਲੈ ਲੈਂਦੇ ਹੈ ਨਾ ਮਨਜੀਤ, ਤਾਂ ਇਹੀ ਕਿਹਾ ਨਾ ਹੈਂ।
ਉਹ ਖਰਾਬ ਮੈਂ ਪ੍ਰਿੰਸੀਪਲ ਨਹਾਉਣ ਨੂੰ ਲੱਗਿਆ, ਮੈਂ ਐਂ ਕਰ ਹੱਥਾਂ ਪੈਰੇ ਮੈਂ।
ਬਾਬਾ ਤੂੰ ਮੇਰੇ ਹੀ ਕਰਦੇ ਕਰ ਇਹਦੇ ਗੱਲ ਖਾਜ ਵਧੀਆ ਐਨ। ਹਾਂ ਦੇਖੋ ਇੱਕ ਕੰਮ ਹੋਰ ਦੱਸਦਿਆ ਤੁਹਾਨੂੰ, ਇਹ ਤੇ ਵੀ ਆਹ ਕੰਮ ਵੀ ਲੈ ਸਕਦੇ, ਵਾਲ ਵੀ ਵਾਹ ਸਕਦੇ ਆ ਇਹਦੇ ਗੱਲ ਸਵਾਰ ਕਹਿਣ, ਵਾਲ ਵੀ ਕੱਢ ਦਿੰਦਾ ਵਾਲਾਂ ਦੇ ਇਹ। ਹਾਂ ਇਹੋ ਜਿਹੇ ਵੀ ਹੁੰਨੇ ਆ।
ਹੈਂ,
ਤੇ ਬਾਕੀ ਸਾਰੇ ਬੈਠੇ ਤਾਂ ਹੈ, ਹੁਣ ਸਾਰਿਆਂ ਦੀ ਗੱਲੇ ਇੱਕ ਹੈ, ਰਹਿ ਮੈਂ ਕਿਹਾ। ਬਾਕੀ ਮੇਰਾ ਵੀ ਐਡੀ ਕੋਈ ਪ੍ਰੋਬਲਮ ਨਹੀਂ ਜੀ ਹੋਈ, ਮੈਂ ਮੇਰਾ ਵੀ ਸਰੀਰ ਠੀਕ ਐ। ਹੁਣ ਮੈਂ ਵੀ ਕੰਮ 'ਤੇ ਜਾਣਾ, ਆਪਣੇ ਪਰ ਟਰੈਕਟਰ ਆਇਆ ਵਾ ਪਰਸੋਂ ਦਾ, ਉਹਦੇ ਚੱਕੇ ਚੁੱਕੇ ਕਰਕੇ ਕਰਿਆ ਆਈਏ।
ਪਰ ਇੱਕ ਗੱਲ ਹੈ,
ਤੇ ਕਰਨ ਗਿਆ ਵਾ ਸਕੂਲ।
ਰਾਤ ਨਾ ਸੌਂ ਕੇ ਐ ਨਹੀਂ ਪਤਾ ਲੱਗਿਆ ਹੈਗਾ ਵੀ ਘਰ
ਹੂੰ
ਇਹ ਕਿੱਥੇ ਪਏ ਆ?
ਦੀ
ਹਾਂ ਆਹ ਤਾਂ ਗੱਲ ਹੈਗੀ, ਪਤਾ ਕਾਹਤੇ ਜਿਹੜਾ ਆਪਾਂ ਤੇਰਾਂ ਤਰੀਕ ਨੂੰ ਸਵੇਰੇ ਉੱਠੇ ਕੱਲ੍ਹ ਉੱਥੇ ਹਿਮਾਚਲ 'ਚ, ਤਾਂ ਤੈਨੂੰ ਪਤਾ ਕਿਆ ਹੋਇਆ? ਤਾਂ ਪੰਜ ਕੁ ਵਜੇ ਲਾਈਟ ਭੱਜ ਗਈ, ਚਾਰ ਪੰਜ ਵਜੇ ਤੇ ਨੀਂਦ ਆਉਂਦੀ ਹੈ, ਇੰਨਾ ਮੱਛਰ ਹੋ ਗਿਆ, ਕਿਉਂਕਿ ਉੱਧਰ ਦੇਖ ਹੁਣ ਚਾਰੇ ਪਾਸੇ ਘਾਹ ਉੱਗ ਰਿਹਾ ਹੈ ਕਿ ਨਹੀਂ, ਬਰਸਾਤਾਂ ਦਾ ਮੌਸਮ ਹੈ, ਕੱਚਾ ਮੌਸਮ ਹੈ, ਮੱਛਰ ਵਗੈਰਾ ਬਹੁਤ ਹੈ।
ਉਹ ਦੁਪਹਿਰੇ ਨੂੰ ਵੀ ਨਹੀਂ ਹੈ, ਮਤਲਬ ਕਿ ਸ਼ਾਮ ਸਵੇਰੇ ਜੇ ਹੁੰਦਾ ਹੈ ਬਸ, ਉਹ ਵੀ ਦੋ ਤਿੰਨ ਘੰਟੇ ਬਸ ਹੁੰਦਾ।
ਹਾਂ ਹੂੰ ਬਾ ਫਰਕ ਆਹੀ ਹੈ। ਅਤੇ ਗੱਲਬਾਤ ਕੁਛ ਨਹੀਂ। ਲਓ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਾਤੀਆਂ।
ਨਹੀਂ ਤਾਂ ਅੱਜ ਨਹੀਂ ਹਟਦਾ, ਨਹੀਂ ਗੱਡੀ ਲੈ ਜਾਓ ਹੁਣ।
ਅਤੇ ਹਾਂ ਮੈਂ ਹੁਣ ਰਾਣੀ ਸੁੰਦਰਾ ਲੈ ਕੇ ਜਾਂਦਾ ਜੀ, ਇਹਦੇ ਬਿਨਾਂ ਗੱਲ ਨਹੀਂ ਬਣਨੀ।
ਹੁਣ ਤਾਂ ਜਸਕਰਨ ਨੇ
ਆ ਦੇਖੋ ਫੇਰ ਆ ਰਿਹਾ ਹੁਣ, ਹੁਣ ਹਟਿਆ ਤਾਂ ਹੁਣ ਫੇਰ ਤੇਜ਼ ਹੋ ਰਿਹਾ ਜੀ। ਰਾਣੀ ਸੁੰਦਰਾ ਲੈ ਜਾਂਦਾ ਮੈਂ, ਨਾਲੇ ਕਰਨ ਦਾ ਜੇ ਬਣ ਗਿਆ ਉਹਨਾਂ ਦੋ ਵਜੇ ਆਉਣਾ, ਮੀਂਹ ਇੱਦਾਂ ਹੀ ਰਿਹਾ ਫਿਰ ਉਹਨੂੰ ਛੱਡ ਜੂਗੇ, ਠੀਕ ਨਹੀਂ?
ਉਹ ਤਾਂ ਫਿਰ ਲਿਆਣਾ ਹੀ ਪੈਣਾ, ਫਿਰ ਕਿੱਥੇ ਉਹਨੂੰ ਭੇਂਦੇ ਲੈ ਕੇ ਆਉਂਗੀ।
ਹਾਂ ਬਸ। ਹੂੰ ਨਹੀਂ ਜੇ ਠੀਕ ਹੋਇਆ ਮੈਂ ਕਰੂੰਗਾ ਕੰਮ, ਮੋਟਰਸਾਈਕਲ 'ਤੇ ਭੇਜ ਦੇਣਾ, ਕਿਉਂਕਿ ਮੇਰੇ ਹੁਣ ਦੋ ਘੰਟੇ ਲੱਗਣੇ, ਮੈਂ ਜਿਹੜਾ ਟਰੈਕਟਰ ਦੇ ਸਪੈਂਡਲ ਖੁੱਲ੍ਹੇ ਵੇ ਉਹ ਕਰ ਦੇਵਾਂ।
ਫਿਰ ਤੁਸੀਂ ਐਂ ਕਰੋ, ਐਂ ਕਰੋ, ਫੋਨ ਆਪਣਾ ਉਰੇ ਛੱਡ ਦਿਓ।
ਹਾਂ ਫੋਨ ਬਿਨਾਂ ਨਹੀਂ ਕੁਛ ਵੀ ਹੋਣਾ ਹੁਣ, ਬਲੌਗ ਕੁਛ ਨਹੀਂ ਹੋਣਾ ਫੋਨ ਬਿਨਾਂ। ਮੈਂ ਆ ਜਾਊਂਗਾ ਮੌਕੇ 'ਤੇ ਜਾਂ ਭੇਜ ਦੂੰਗਾ, ਐਂ ਹੋ ਜਾਊਗਾ, ਹੈ ਕਿ ਨਹੀਂ ਬਾਈ? ਫੋਨ ਬਿਨਾਂ ਆਹ ਤਾਂ ਤੋਤਾ ਏ, ਇਹਦੇ ਵਿੱਚ ਤਾਂ ਸਾਡੀ ਜਾਨ ਹੈ, ਇਹਦੇ ਬਿਨਾਂ ਕਿੱਥੇ ਹੈ?
ਤਾਂ ਅਸੀਂ ਲੇਟ ਹੋ ਜਾਣੇ।
ਇਹਦੇ ਬਿਨਾਂ ਤਾਂ ਅਸੀਂ ਇੱਕ ਡਿੰਗ ਵੀ ਨਹੀਂ ਪੱਟ ਸਕਦੇ। ਜੇ ਕਿਤੇ ਭੁੱਲ ਵੀ ਗਏ, ਖਿਆਲ ਉੱਥੇ ਹੀ ਰਹਿੰਦਾ, ਮੇਰਾ ਫੋਨ ਰਹਿ ਗਿਆ, ਮੇਰਾ ਫੋਨ ਰਹਿ ਗਿਆ।
ਉਹਨੇ ਵੀ ਜਾਣਾ ਡਿਊਟੀ ਆਪਣੇ ਵਿਚਾਰੇ।
ਹਾਂ ਡਿਊਟੀ ਤਾਂ ਹੁਣ ਕੱਲ੍ਹ ਨੂੰ ਜਾਣਾ ਨਾ, ਅੱਜ ਦਾ ਦਿਨ ਤਾਂ ਫ੍ਰੀ ਹੈ।
ਖਰੀਦਾ ਹੈ ਉਹ।
ਵੀ ਅੱਜ ਕਿਸੇ ਵੀ ਟਾਈਮ ਘਰਾਂ ਲੱਗ ਜਾਈਏ, ਮੇਨ ਕੰਮ ਆ ਹੋ ਜਾਵੇ,
ਹਾਂ
ਹਾਂ, ਬਸ।
ਚਲੇ ਜਾਉਂਗੇ।
ਵੀ ਅੱਜ
ਮੇਨ ਹੁਣ ਜਿਹਦੇ ਕਰਕੇ ਇੱਕ ਰਾਤ ਵੀ ਅਟਕੇ, ਉਹ ਕੰਮ ਤਾਂ ਕਰਾਓ, ਨਹੀਂ ਤਾਂ ਇਕੱਲੇ ਹੋ ਗਏ ਤਾਂ ਸ਼ਾਮ ਨੂੰ ਸੱਤ ਅੱਠ ਵਜੇ। ਪਰ ਹੁਣ ਕਰਾਂ ਕਿਆ, ਐਨਾ ਇੱਕ ਸਾਲ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਫੰਕਸ਼ਨ ਭਰੇ ਵੇ, ਕਿੰਨਾ ਫੋਨ ਭਰਿਆ ਵਾ, ਮੈਂਬਰੀ ਕਾਰਡ ਵੀ ਭਰਿਆ ਵਾ, ਸਭ ਕੁ ਕਰਕੇ ਦੇਖ ਲਿਆ, ਚੱਲਿਆ ਤਾਂ ਹੈ ਨਹੀਂ।
ਮੈਂਬਰੀ ਕਾਰਡ।
ਚੱਲ ਕੋਈ ਨਹੀਂ, ਹੁਣ ਐਂ ਵੀ ਸਾਰਾ ਕੁ ਖਾਲੀ ਹੋ ਗਿਆ ਫੋਨ, ਹੁਣ ਦੇਖਦੇ ਪਵਾ ਕੇ ਕਿਆ ਕਹਿੰਦਾ। ਨਾਲੇ ਸੱਤ ਅੱਠ ਮਿੰਟ ਦਾ ਇੱਕ ਬਲੌਗ ਪਵਾ ਦੂੰਗੇ ਨਾ, ਤੇ ਨਾਲੇ ਸਿੱਖ ਜੂੰਗੇ ਐਡਿਟ ਕਰਨਾ, ਹੈ ਕਿ ਨਹੀਂ? ਇੰਨਾ ਕੁ ਤਾਂ ਕਰਨਾ ਹੀ ਪੈਣਾ।
ਉਹੀ ਇਹ ਕਰਨਾ ਇਹਨੇ, ਕਹਿੰਦੀ ਇੱਕ ਵੇਲਾ ਇੱਥੇ ਭਾਈ ਦੱਸੀ ਜਾਉਂਗੇ, ਮੈਂ ਆਪਣੇ ਹੱਥ ਗੱਲ ਕਰਕੇ ਦੇਖ ਲੂੰਗੀ, ਫਿਰ ਪਤਾ ਲੱਗ
ਹਾਂ ਬਸ ਉਹ ਤਾਂ ਕਰਨਾ ਪੈਣਾ ਏ, ਨਹੀਂ ਮੇਰੇ ਵਾਲਾ ਕੰਮ ਹੋਣਾ। ਹੁਣ ਮੈਂ ਵੀ ਉੱਥੇ ਕਿੰਨਾ ਕਹਿੰਦਾ ਤਾਂ ਦੋ ਦੋ ਦਿਨ ਲਾਏ ਮੈਂ ਮਾਲਾ ਬਾਈ, ਮੈਂ ਮਾਲਾ ਦੋ ਦਿਨ ਲਾਏ।
ਬਸ ਉਹ ਕੰਮ ਭਰਾਈ ਜਾਣੀ ਇਹਨਾਂ ਨੇ।
ਪਹਿਲੇ ਦਿਨ ਜਦ ਮੈਨੂੰ ਦੇ ਤਿਆ, ਮੈਨੂੰ ਸਿਖਾਇਆ ਉਹਨਾਂ ਨੇ, ਮੇਰੇ ਤਾਂ ਦਿਮਾਗ 'ਚ ਨਾ ਪਵੇ। ਇਹਨੂੰ ਤਾਂ ਅਸੀਂ ਫੇਰ ਥੱਲੇ ਵਾਲੇ ਸਿਸਟਮ ਗੱਲ ਸਮਝਾ ਦੇਣਾ, ਉਹਨਾਂ ਦਾ ਸਿਸਟਮ ਹੋਰ ਹੈ। ਉਹ ਫੋਨ ਨੂੰ ਜਿੱਕਣਾ ਆਪ ਚਲਾਉਂਦੇ ਪੂਰਾ ਹਾਈ ਫਾਈ ਸਿੱਖੇ ਵੇ ਵੀਰ, ਉਹਨੇ ਕਹਿੰਦੇ ਇੱਕਣਾ ਕਰ। ਮੈਂ ਆਪਣਾ ਉਹ ਹੈ ਵੀ ਰੱਟਾ ਲਾਣੇ ਵਾਲਾ, ਇੱਕ ਬਟਨ ਪਹਿਲਾਂ ਆਹ ਦੱਬ ਤਿਆ, ਫਿਰ ਐਂ ਕਰਤਿਆ, ਫਿਰ ਐਂ ਕਰਤਿਆ, ਫਿਰ ਐਂ ਕਰਤਿਆ।
ਮੈਨੂੰ ਲੱਗਦਾ ਦੱਸਾਂ ਜਿਹੜੇ ਉਹ ਹੇਠਾਂ ਵੀ ਉਹ ਐ ਕਰਕੇ ਵੀਡੀਓ ਵੀ ਜੁੜੀ ਜਾਂਦੇ, ਉਹ ਰੱਟਾ ਹੀ ਲੱਗਿਆ ਵਾ ਬਸ।
ਹਾਂ ਬਸ ਬਾ ਮੈਂ ਉਨ ਜਿੰਨੇ ਕੁ ਫੰਕਸ਼ਨਾਂ ਦਾ ਮੈਨੂੰ ਪਤਾ, ਮੈਂ ਉਨਾ ਕੇ ਕਰਨਾ। ਜਦ ਮੈਂ ਕਦੀ ਜਾਣਾ ਇੱਕ ਅੱਧਾ ਹੋਰ ਸਿੱਖਿਆ ਨਾ ਵੀ ਥੰਬਨੇਲ 'ਚ ਹੋਰ ਕਿਆ ਨਵਾਂ ਕਰਨਾ, ਐ ਐਡਿਟ 'ਚ ਹੋਰ ਕਿਆ ਲਾ ਦਈਏ, ਕਿਹੜੇ ਥੀਮ ਲਾ ਦਈਏ, ਕਿਸ ਤਰ੍ਹਾਂ ਕਿਆ ਕਰਦੀ, ਉਹ ਮੈਨੂੰ ਦੱਸ ਦਿੰਦੇ। ਇੱਕ ਅੱਧਾ ਪੁਆਇੰਟ ਮੈਂ ਫੇਰ ਸਿੱਖਿਆ ਨਾ, ਉਹ ਵੀ ਕਰ ਲਈਦਾ ਗੈਲ। ਬਹੁਤ ਕੁਛ ਹੁੰਦਾ ਇਹ ਤਾਂ ਜਿੰਨਾ ਕਰੀ ਜਾਵੇ, ਪਰ ਮੈਂ ਛੇੜਦਾ ਨਹੀਂ ਨਾ ਇਹਨੂੰ, ਕਿਉਂਕਿ ਦੇਖੋ ਹੁਣ ਨਹੀਂ, ਹੁਣ ਤਾਂ ਪੈਂਤੀ ਚਾਲੀ ਸਾਲ ਪੰਤਾਲੀ ਉਮਰ ਹੋ ਗਈ, ਤਾਂ ਬੁੜੇ ਹੋ ਗਏ, ਹੁਣ ਕਿੱਥੇ ਦਿਮਾਗ ਕੰਮ ਕਰਦੇ ਐ। ਵੀਹ ਵੀਹ ਸਾਲ ਤੇ ਪੰਦਰਾਂ ਤੇ ਤਾਂ ਮੰਨੇ ਦੇ। ਚਲੋ ਠੀਕ ਹੈ ਜੀ, ਬਾਕੀ ਕਰਾਨੇ ਗੱਲਬਾਤ।
ਚੱਲ ਇੰਨੇ ਨੂੰ ਜ ਪੜ੍ਹ ਪੁੜ ਕੇ ਜਸ ਕਰਨਾ ਨੇ ਸਾਂਭ ਲੈਣਾ।
ਹਾਂ ਜੱਸ ਕਰਨ ਨੂੰ ਅਜੇ ਨਹੀਂ ਸੰਭਾਲਣਾ, ਉਹਨੂੰ ਕਹਿਣਾ ਪੜ੍ਹ, ਇਹ ਧੰਦਾ ਸਾਈਡ ਪਰੇ ਰਹਿ।
ਆਵੇ ਪੜ੍ਹੇ ਤੇ ਹੀ ਕਿਹਾ ਮੈਂ, ਕਿਹੜਾ ਇਹ ਕਿਹਾ ਵੀ ਉਹਨੂੰ ਕੱਢੇ।
ਹਾਂ ਊਂ ਜਣੋ ਮੈਂ ਤਾਂ ਕਹਿਣਾ ਵੀ ਤੂੰ ਫੋਨ ਬਾਰੇ ਨੌਲੇਜ ਕਰ, ਤੁਸੀਂ ਤਾਂ ਨਿੱਕੇ ਨਿੱਕੇ ਨਿਆਣਿਆਂ ਨੂੰ ਬਹੁਤ ਕੁ ਪਤਾ ਏ। ਤੂੰ ਸਿੱਖ, ਮੈਨੂੰ ਇਹ ਦੱਸ ਦੇ ਕਰ ਕੱਲ੍ਹ ਨੂੰ ਵੀ ਪਾਪਾ ਐ ਨਹੀਂ ਇਹਨੂੰ ਐਂ ਕਰਦੇ, ਹੁਣ ਆਹ ਮੰਗਦਾ ਹੈ ਕਿ ਨਹੀਂ, ਸਾਨੂੰ ਇੰਗਲਿਸ਼ ਪ੍ਰੋਬਲਮ ਆਹ ਚੱਕਰ ਹੈ ਬਾਈ।
ਹੋ ਜੂਗਾ।
ਚਲੋ ਠੀਕ ਹੈ ਜੀ, ਫੇਰ ਮਿਲਾਨੇ ਦੋ ਕੁ ਮਿੰਟ। ਨਹੀਂ ਫੇਰ ਸਟਾਰਟ ਹੋ ਗਿਆ ਤਾਂ। ਤੇ ਗੱਲਬਾਤ ਇਸ ਤਰ੍ਹਾਂ ਜੀ, ਇਹ ਮੇਰੇ ਗੱਲ ਅੱਜ ਸਵੇਰ ਦੀਆਂ ਲੜ ਰਹੀਆਂ, ਮੈਂ ਤਾਂ ਪਿਆ ਤਾਂ ਸੱਤ ਕੁ ਵਜੇ ਛੇ ਵਜੇ ਤੇ ਉੱਠੀ ਵੀ ਆ, ਉਹ ਕਾਮਾ ਰੋਲੀ ਜੀ ਪਈ ਵੀ ਹੋਏ ਘਰਾਂ, ਕਿਉਂਕਿ ਸਾਲੀ ਮਨਜੀਤ ਦਾ ਜਿਹੜਾ ਮਨ ਹੈ ਨਾ, ਮੈਨੂੰ ਪਤਾ, ਰੱਬੇ ਬਚਾਵੇ ਤੇ ਤਾਂ ਤੇ ਮੈਨੂੰ ਪਤਾ ਮੈਂ ਜਿਸ ਤਰ੍ਹਾਂ ਭੁਗਤ ਰਿਹਾ ਇਹ ਕਰ ਰਿਹਾ।
ਹੋਰ
ਨਾਲੇ ਦੇਖ ਲਓ ਜੀ, ਦੋ ਦਿਨ ਘੁਮਾ ਲਿਆ, ਇਹ ਮਹੀਨੇ ਬਾਅਦ ਫੇਰ ਨੰਬਰ ਲੱਗ ਗਿਆ, ਪਰ ਇਹਨਾਂ ਦੇ ਮਨ ਭਰਨੇ ਨਹੀਂ। ਉਹ ਸਿਆਣਿਆਂ ਨੇ ਸੱਚ ਹੀ ਕਿਹਾ,
ਕਿਉਂ ਮਹੀਨੇ ਬਾਅਦ ਕਿਸ ਤਰ੍ਹਾਂ ਨੰਬਰ ਲੱਗ
ਕਹਿੰਦੇ ਵੀ ਬੱਚਿਆਂ ਦਾ ਤਾਂ ਮੰਨਿਆ, ਬੱਚਿਆਂ ਨੇ ਤਾਂ ਸਾਡੇ ਗੱਲ ਚੱਲਣਾ, ਬੰਦੇ ਨੇ ਆਪਣੇ ਕੰਮ ਕਰਨਾ। ਮਨਜੀਤ ਉਹਨਾਂ ਨੂੰ ਘਰਾਂ ਕੋਈ ਫਰਕ ਨਹੀਂ, ਚਾਹੇ ਇਹਨਾਂ ਨੂੰ ਅੱਜ ਫੇਰ ਲੈ ਜਾ, ਪਰ ਇਹਨਾਂ ਐ ਨਹੀਂ ਕਹਿਣਾ ਵੀ ਅਸੀਂ ਜਾਏ ਬਹੁਤ ਬਾਈ ਤੇਰਾ ਆਪਣੇ ਕੰਮ ਛੱਡ ਕੇ ਸਾਨੂੰ ਘੁਮਾ ਲਿਆ ਆ, ਬਹੁਤ ਧੰਨਵਾਦ, ਚਲੋ ਹੁਣ ਘਰਾਂ ਵੀ ਕੰਮ ਕਾਰ ਕਰਨਾ, ਸਾਂਭਣਾ ਘਰ।
ਨਾ? ਅਸੀਂ ਕਿਹੜਾ ਸਵੇਰ ਦਿਆਂ ਨੂੰ ਐ ਕਿਹਾ ਵੀ ਨਹੀਂ ਕੰਮ ਨਹੀਂ ਕਰ।
ਲੈ ਆ ਕੁੜੀ ਸਵੇਰ ਦੀ ਨਾ ਲੈ ਉਹਦਾ ਮਨ ਚੱਕਿਆ ਪਿਆ ਏ, ਆ ਤਾਂ ਉਰੇ ਨੂੰ ਮੁੜਨੇ ਤੇ ਤਿਆਰ ਹੋਈ ਵੀ ਐ। ਕੱਲ ਉਹ ਜਾਂ ਪਹਾੜ ਚੜ੍ਹ ਰਹੇ ਤੇ ਜਦ ਕਹੀ ਗਈ ਮਨਜੀਤ ਤਾਂ ਮੁੜ ਗਈ, ਮੈਂ ਵੀ ਮੁੜ ਜਾਵਾਂ। ਮੁੜੇ ਚੱਲਦੇ ਆ, ਕਹਿੰਦੀ ਸਾਤੇ ਨਹੀਂ ਚੜ੍ਹ ਹੋਣਾ। ਹੁਣ ਅੱਜ ਸਵੇਰ ਦੇ ਕਰ ਰਹੇ ਆਂ ਅਸੀਂ। ਮਨਜੀਤ ਕਹਿ ਦਿੰਦੀ ਇਹਨੂੰ ਘੁੰਮਦੀ ਫਿਰਦੀ ਜੀ ਝਾੜੂ ਜਿਹਾ ਮਾਰਦੀ, ਜੇ ਕਹਿੰਦੀ ਕੁਛ ਮੈਂ ਆਪਾਂ ਹੋਰ ਲਾਇਆ ਤੇ ਦੋ ਦਿਨ ਕਿਹਾ ਤਾਂ ਕਹਿੰਦੀ ਦੋ ਛੁੱਟੀਆਂ ਹੋਰ ਆ ਗਈਆਂ, ਚੌਦਾਂ ਤਰੀਕ ਦੀ ਵੀ ਦੀ ਇਹ ਕੁੜੀ ਨੂੰ, ਕਰਨ ਨੂੰ ਵੀ ਦੀ ਪੰਦਰਾਂ ਦੀ ਹੈ ਹੀ ਹੈ ਕੱਲ੍ਹ ਨੂੰ, ਕਹਿੰਦੀ ਪੰਦਰਾਂ ਅਗਸਤ।
ਸਾਲ ਬਾਅਦ ਗਏ,
ਕਾਰਨਾਂ ਨੂੰ ਨਹੀਂ ਹੈਗੀ।
ਹਾਂ
ਸਾਲ ਬਾਅਦ ਗਏ ਤੇ ਜੀ ਜਾ ਨਹੀਂ ਭਰਿਆ ਹੈਗਾ ਦੋ ਤਿੰਨ ਕੁ ਦਿਨਾਂ ਨਾਲ।
ਹਾਂ ਲੈ ਬਸ ਬਸ ਬੋਲੋ ਹੁਣ, ਹੁਣ ਮੈਂ ਤਾਂ ਨਹੀਂ ਬੋਲਿਆ, ਜੋ ਤੈਂ ਫੂਕ ਮਾਰੀ ਵੀ ਹੈ ਉਹ ਤਾਂ ਚੱਲਣੀ
ਘਰ ਬਾਰ ਵੀ ਦੇਖਣਾ, ਘਰ ਬਾਰ ਵੀ ਦੇਖਣਾ,
ਮੈਂ ਮਾਰੀ ਵੀ ਭੁੱਖ।
ਓ ਹੈ, ਹੋਰ ਕਿਆ।
ਘਰ ਬਾਰ ਵੀ ਦੇਖਣਾ।
ਹਾਂ ਘਰ ਬਾਰ ਤਾਂ ਸਾਨੂੰ ਪਤਾ ਅਸੀਂ ਦੇਖਣਾ, ਸਾਡੇ ਕੰਮ
ਹਾਂ,
ਹਮ ਯਾਰ ਕੁੜੀ ਨੂੰ ਸਕੂਲ
ਰੁਲਦੇ ਐ।
ਤੁਸੀਂ ਅਜੇ ਬੱਚੇ ਨਹੀਂ ਰਹੇ ਹੋ।
ਇਹਨਾਂ ਨੂੰ ਤਾਂ ਕੋਈ ਫਰਕ ਨਹੀਂ, ਇਹਨਾਂ ਨੂੰ ਤਾਂ ਐ ਵੀ ਅਸੀਂ ਛੇ ਮਹੀਨੇ ਘਰਾਂ ਲਾਏ ਵੇ ਐ, ਇਹਨਾਂ ਨੂੰ ਤਾਂ ਐ ਬਸ।
ਨਾ, ਘਰ ਦਾ ਫਿਕਰ ਹੈ ਤਾਂ ਹੀ ਤਾਂ ਵਾਪਸ ਆਏ ਵੀ ਕੁੜੀ ਨੂੰ ਸਕੂਲ ਭੇਜਣਾ,
ਹਾਂ,
ਹਾਂ
ਇਹ ਤਾਂ ਅਸੀਂ
ਘਰ ਦੀ ਜ਼ਿੰਮੇਵਾਰੀ ਹੈ।
ਫਿਰ ਡਿਊਟੀ ਜਾਣਾ,
ਸਮਝਦੇ ਐ ਵੀ ਪਤਾ ਨਹੀਂ। ਹਾਂ, ਜਿੱਦਣ ਜੇ ਅਸੀਂ ਨਾ ਆਂਦੇ ਘਰ ਦਾ ਪਤਾ ਨਹੀਂ ਕਿਆ ਬਣਿਆ ਵਾ ਹੋਣਾ ਤਾਂ ਹੁਣ।
ਹਾਂ ਹਾਂ
ਡਿਊਟੀ ਜਾਣਾ ਫਿਰ, ਕੰਮ ਵਾਧੂ ਬਹੁਤ ਕੰਮ ਹੁੰਦਾ।
ਉਹ ਤਾਂ ਕੰਮ ਆਪਣੇ ਐ ਡਿਊਟੀ ਵਾਲੇ, ਇਹਨੂੰ ਨਾ ਕਹੀ ਜਾ ਡਿਊਟੀ ਜਾਣਾ ਹੈ, ਇਹਨਾਂ ਤਾਂ ਭਾਂਡੇ ਮਾਂਜਣੇ, ਰੋਟੀ ਬਣਾਉਣੀ, ਇਹਨਾਂ ਨਾਲ ਆਪਣੀ ਡਿਊਟੀ ਫੇਰ ਕਰ ਲੈਣੀ।
ਹਾਂ।
ਆਪਾਂ ਆਪਣੀ ਅਲਾਈਨਮੈਂਟ ਬਣਾਓ, ਜਿਹੜੀ ਉਤਰ ਗਈ ਪਟੜੀ ਤੇ ਟ੍ਰੇਨ ਉਹ ਨਹੀਂ ਚੜ੍ਹਨੀ ਹੁਣ, ਠੀਕ ਨਹੀਂ? ਨਿਆਣਿਆਂ ਦੀ ਅਸੀਂ ਚੜ੍ਹਾਉਣੀ ਹੈ ਰੇਲ ਪਟੜੀ ਤੇ, ਤੇ ਸਾਨੂੰ ਸੋਚਣਾ ਪੈਣਾ ਹੈ।
ਹਾਂ।
ਜੇ ਹੁਣ ਤੂੰ ਹੀ ਮਚਲਾ ਹੋ ਗਿਆ ਨਾ ਵੀ ਹਾਂ ਬਸ ਠੀਕ ਹੈ, ਟੈਨਸ਼ਨ ਲੈ ਕੇ ਕੰਮ ਕਰੋ ਵੀ ਹੁਣ ਘਰਾਂ ਆ ਗਏ, ਹੁਣ ਡਿਊਟੀ ਵੀ ਜਾਣਾ ਮੈਂ, ਜੇ ਤਾਂ ਨਿਕਲ ਲੈ ਕੱਲ੍ਹ ਨੂੰ ਨਿਕਲ ਲੈ ਕੰਮਾਂ ਪਰ, ਨਹੀਂ ਕੰਮ ਖਤਮ।
ਹੂੰ।
ਆ ਦੇਖ ਲੈ ਮੈਂ ਹੀ ਬੈਠਿਆ ਅੱਠ ਵਜੇ ਦਾ ਬੈਠਿਆ ਏ, ਕਰਨ ਨੂੰ ਭੇਜਤਿਆ ਫਾਦਰ ਸਾਹਿਬ ਨਾਲ, ਮਾਂ ਮੈਂ ਆਇਆ ਨੌ ਕੁ ਵਜੇ, ਆ ਦੇਖ ਲਓ ਬਾਰਾਂ ਵੱਜ ਗਏ, ਮੀਂਹ ਪੈ ਰਿਹਾ, ਹੁਣ ਮੀਂਹ ਕਰਕੇ ਰੁਕਿਆ ਵਾ। ਜਾਣਾ ਤਾਂ ਮੈਨੂੰ ਪਤਾ ਹੈਗਾ ਏ, ਪਰ ਮੇਰਾ ਕੰਮ ਵੀ ਖੜਿਆ ਇੱਕ ਟਰੈਕਟਰ ਜੀ ਉੱਥੇ, ਉਹਦੇ ਚੱਕੇ ਚੁੱਕੇ ਹੋ ਜਮੈਂ ਪਿੱਛੇ ਤੇ ਫਾਦਰ ਸਾਹਿਬ ਨੇ ਚੱਕੇ ਚੁੱਕੇ ਖੋਲ੍ਹੇ ਵੇ ਹੈਂ।
ਦੇਖ ਲਓ ਜੀ ਤੁਸੀਂ ਆਪਣੇ ਆਪ, ਅਸੀਂ ਤਾਂ ਆਪਣੀ ਸਾਰੀ ਆ ਕੇ ਡਿਊਟੀ ਸਾਰੀਆਂ ਨਿਭਾਤੀਆਂ, ਇਹ ਹਜੇ ਉਰੀ ਬੈਠੇ ਆ।
ਇਹਦਾ ਮਤਲਬ ਹੈਗਾ ਦਿਮਾਗ, ਮਨਜੀਤ 'ਚ ਦਿਮਾਗ ਹੈਗਾ, ਇਹ ਘੇਰ ਲਿਆਈ ਫੇਰ ਮੈਨੂੰ, ਘੇਰ ਲਿਆਈ ਹੈ ਨਾ।
ਹੂੰ।
ਮੈਂ ਤਾਂ ਐਂ ਸੋਚਿਆ ਵੀ ਚੱਲ ਸਵੇਰ ਦੀਆਂ ਅੱਠ ਦਸ ਖਾ ਲੀਆਂ ਫੇਰ ਐਨਾ ਡੱਲ ਹੋਏ ਵੇ ਦਿਮਾਗ ਰੇੜੂ ਜਿਹਾ ਖਾ ਕੇ ਜੀ।
ਐ ਹੀ ਨਹੀਂ ਵੀ ਅਸੀਂ ਚੁੱਪ ਬੈਠਣੇ ਵਾਲੇ ਬੰਦੇ ਨਹੀਂ ਹੈਗੇ, ਚੁੱਪ ਬੈਠਣੇ ਵਾਲੇ ਬੰਦੇ ਨਹੀਂ ਅਸੀਂ ਤਾਂ ਸਾਰੀ ਜ਼ਿੰਮੇਵਾਰੀਆਂ ਨਿਭਾ ਲੀਆਂ, ਆ ਕੇ ਕਰ ਵੀ ਦੇ।
ਹੂੰ ਹੂੰ ਹਾਂ ਫਿਰ ਮੈਂ ਹੁਣ ਤੁਹਾਡੇ ਨਾਲ ਬੈਠਿਆ ਹੱਲਾ ਸ਼ੇਰੀ ਦੇ ਰਿਹਾ, ਤਾਂ ਹੁਣ ਤੁਸੀਂ ਮੇਰੇ ਗੱਲ ਚੱਲੋ, ਗੱਡੀ 'ਚ ਤਾਂ ਜਾਣਾ ਹੀ ਹੈ, ਜਾ ਕੇ ਕੋਈ ਧੋਣ ਲੱਗ ਜਾਓ, ਕੋਈ ਕੁਛ ਕਰਨ ਲੱਗ ਜਾਓ।
ਹਾਂ ਬਾਈ, ਜੇ ਜੇ ਤੁਸੀਂ ਘਰ ਹੱਥ ਲਵਾਇਆ ਵਾ ਹੁੰਦਾ ਨਾ, ਚਾਹੇ ਅਸੀਂ ਇੱਕ ਇੱਕ ਨਾਟੇ ਕੱਸਣਾ ਹੁੰਦਾ, ਉਹ ਵੀ ਕਰਾ ਜਾਂਦੀਆਂ ਜਾ ਕੇ।
ਹੂੰ ਹਾਂ ਆਹ ਤਾਂ ਆਹ ਤਾਂ ਸੱਚ ਹੈ ਜੀ।
ਮੈਂ ਸਾਨੂੰ ਤਾਂ ਪਤਾ ਹੀ ਨਹੀਂ ਕਿ ਅਸੀਂ ਕਿਹੜਾ ਕਿਤੇ ਲੈਣਾ, ਕਿਹੜਾ ਕਿਤੇ ਲੈਣਾ।
ਚੱਲ ਜੇ ਸਿੱਧਾ ਨਾ ਕਰਦੀਆਂ ਪੁੱਠਾ ਤਾਂ ਕਰਦੀਆਂ ਹੀ।
ਹਾਂ।
ਹਾਂ, ਚਾਹੇ ਕਿਤੇ ਹੀ ਲਾਂਦੀਆਂ ਜਾ ਕੇ।
ਹਾਂ ਹਾਂ ਕੁਛ ਤਾਂ ਕਰਦੀਆਂ, ਇਹ ਤਾਂ ਗੱਲ ਪੱਕੀ ਹੈ, ਮੰਨਣ ਵਾਲੀ ਹੈ ਇਹਨਾਂ ਤੇ, ਇਹਨਾਂ ਤੇ ਸੱਚ ਹੈ ਜੀ। ਸਿਆਣੇ ਕਹੇ ਕਰਦੇ ਜੋ ਕਹਤੇ ਇਹਨਾਂ ਨੇ ਸੱਚ ਹੈ ਜੀ, ਬਸ ਇਹਨਾਂ ਦੀ ਹਾਂ ਵਿੱਚ ਹਾਂ ਰੱਖੋ ਜੇ ਬਚਣਾ ਬਸ।
ਹੂੰ, ਉਹ ਬਚਣੇ ਤਾਂ ਮੈਂ ਕਹਿੰਦੀ ਉਹਦੇ ਡੰਡੇ ਲੈ ਕੇ ਪਿੱਛੇ ਪਏ ਐ।
ਬਸ ਕੋਈ ਪਤਾ ਨਹੀਂ ਹੁੰਦਾ, ਜਿੱਕਣਾ ਹੁਣ ਮੀਂਹ ਪੈ ਰਿਹਾ, ਘੜੀ ਕੁ ਨੂੰ ਗਰਮੀ ਹੋ ਜਾਵੇ, ਧੁੱਪ ਚੜ੍ਹ ਜਾਵੇ, ਇੰਨਾ ਮਰੋੜ ਹੋ ਜਾਣਾ, ਦਿਮਾਗ ਘੁੰਮ ਜਾਂਦੇ ਆ ਮੋੜ।
ਹੁਣ ਨਹੀਂ ਅਸੀਂ ਗਰਮ ਹੋਣਾ, ਸਾਡਾ ਕੰਮ ਨਿਬੜਿਆ ਵਾ।
ਹੂੰ ਫਿਰ ਐਂ ਕਰੋ ਚੱਲੋ ਫਿਰ ਗੈਰ, ਤਿੰਨ ਜਣੇ ਤੁਸੀਂ, ਦੋ ਅਸੀਂ ਹੋ ਗਏ ਪੰਜ, ਹੈਂ ਕਰਨ ਹੋ ਗਿਆ ਉੱਧਰ, ਕਰਨ ਨੇ ਤਾਂ ਇਹ ਕੁੜੀ ਨੂੰ ਸਾਂਭ ਲੈਣਾ ਬਸ, ਆਪਣਾ ਦਮਾ ਦਮ ਨੱਟ ਤੁਸੀਂ ਧੋਈ ਜਾਇਓ, ਮੈਂ ਫਿੱਟ ਕਰੀ ਜਾਣਾ, ਠੀਕ ਨਹੀਂ ਜੀ?
ਨਾ ਬਾਈ, ਅਸੀਂ ਨਹੀਂ ਜਾਣਾ। ਹੂੰ।
ਹੁਣ ਜੇ ਅੱਧਾ ਦਿਨ ਮੇਰਾ ਖਰਾਬ ਹੋ ਗਿਆ ਜੀ, ਇਹ ਕਰ ਸਕਦੇ ਹੈਂ।
ਅਸੀਂ ਤਾਂ ਨਹੀਂ ਕਰਿਆ।
ਹੂੰ
ਕੈਸੀ ਕਰੇ?
ਹੋਰ ਮੈਂ ਕਰਿਆ, ਮੈਂ ਤਾਂ ਐਂ ਕਹਿਣਾ ਵੀ ਜੇ ਅਸੀਂ ਘਰਾਂ ਹੁੰਨੇ, ਅਸੀਂ ਤੁਹਾਡਾ ਵੀ ਸਾਥ ਹੱਥ ਵਟਾ ਦਿੰਨੇ, ਤੁਸੀਂ ਮੇਰੇ ਗੱਲ ਚੱਲੋ।
ਅਸੀਂ ਤਾਂ ਪੰਜ ਵਜੇ ਉੱਠ ਗਏ।
ਕਿੱਥੇ ਜਾਈਏ?
ਹੈਂ,
ਹਾਂ, ਚਲੋ ਫਿਰ, ਚਲੋ।
ਚੱਲੀਏ? ਚਲੋ ਫਿਰ ਬਾਈ, ਲੈ ਮੰਨ ਗਏ। ਪਰ ਬਾਬਾ ਰਹਿਣੇ ਦੋ, ਖਬਰਾਂ ਇਹੋ ਜਿਹਿਆਂ ਦਾ ਕਿਹਾ ਏ। ਮਨਜੀਤ ਇਹ ਹੁਣ ਜਦ ਇਹਨੇ ਬੈਠਣਾ ਹੁਣ ਅਸੀਂ ਤਾਂ
ਫੇਰ ਨਾ ਕਹਿਓ ਵੀ ਸਾਰੇ ਜਿੱਥੇ ਕਹੇ ਮੈਂ ਇੱਕ ਘੰਟੇ ਮੈਂ ਕੰਮ ਕਰਨਾ ਤੇ ਮੈਨੂੰ ਦੋ ਮੈਂ ਕਰਨਾ ਪੈ ਗਿਆ।
ਨਾ ਨਾ ਉਹੀ ਤਾਂ ਗੱਲ ਮੈਂ ਲੱਗਿਆ ਤਾਂ ਦੱਸਣ ਵੀ ਬਾਬਾ ਟਰੈਕਟਰ ਦੇ ਮੁਰਲੇ ਟਾਇਰ ਤਾਂ ਖੁੱਲੇ ਵੇ, ਜੈਕ ਪਰ ਖੜਿਆ ਇਹ ਜੀ ਦੇਖ ਨਾ, ਪੰਦਰਾਂ ਦਾ ਖਾਈ ਪਈਆਂ ਰੋਟੀਆਂ, ਐ ਹਲੂਣਾ ਜਾਂ ਦੇਖ, ਨਾਲੇ ਤਾਂ ਆਪ ਥੱਲੇ ਆ ਜਾਣਾ, ਨਾਲੇ ਟਰੈਕਟਰ ਗੇਲਣਾ, ਮੇਰੀ ਜਾਨ ਨੂੰ ਸਿਆਪਾ ਛੱਡ ਜਾਣਾ। ਬਾਬਾ ਰਹਿਣੇ ਦੇ, ਮੈਂ ਹੱਥ ਜੋੜਦਾ, ਰਹਿਣ ਦੇ, ਤੁਸੀਂ ਘਰਾਂ ਹੀ ਠੀਕ ਹੈ। ਜਿਸ ਕਾ ਕਾਮ ਉਸੀ ਕੋ ਸੱਜ ਹੈ। ਤੁਸੀਂ ਉਈਓ ਨਾ ਵਿੱਚ ਨੂੰ ਬਾਜੇ ਵਜਾਈ ਜਾਓ। ਬਣ ਗਿਆ ਤੁਸੀਂ ਮਿਸਤਰੀ। ਪੜ੍ਹਨੇ ਤੇ ਪਹਿਲਾਂ ਊੜਾ ਆੜਾ ਸਿੱਖਣਾ ਪੈਂਦਾ, ਘਰਾਂ ਬੈਠ ਕੇ ਵੀ ਲਿਖਣਾ ਪੈਂਦਾ।
ਜਿਹਨੇ ਬਣਨਾ ਨਾ ਮਿਸਤਰੀ, ਉਹਨੇ ਬਣ ਜਾਣਾ।
ਹਾਂ ਹਾਂ
ਜਿਸ ਤਰ੍ਹਾਂ ਹੁਣ ਉਹੀ ਹੈ, ਉਹ ਕੁੜੀ ਕਿੰਨਾ ਕੰਮ ਕਰਦੀ ਹੈ, ਕਰਦੀ ਵੈਲਡਿੰਗ ਦਾ ਸਾਰਾ ਕੰਮ ਕਿ ਨਹੀਂ ਕਰਦੀ?
ਹੂੰ ਹਾਂ ਉਹ ਫਿਰ ਉਹਨੇ ਪਹਿਲਾਂ ਸਿੱਖਿਆ ਕਿ ਫਿਰ ਲੱਗੀ ਹੈ ਡੈਡੀ ਤੇ ਸਿੱਖ, ਫਿਰ ਕੰਮ ਸ਼ੁਰੂ ਕਰਿਆ ਉਹਨੇ।
ਹਾਂ,
ਉਹਨੂੰ ਕਿੰਨੇ ਸਾਲ ਹੋ ਗਏ ਪਤਾ?
ਐ ਤਾਂ ਜੇ ਹੁਣ
ਜਿੰਨੀ ਮੇਰੀ ਸਰਵਿਸ ਹੋ ਗਈ, ਉਹਦੀ ਅੱਧ ਜਿੰਨਾ ਹੋ ਗਿਆ ਉਹਨੂੰ।
ਜਿ ਐ ਤਾਂ ਹੁਣ ਅਸੀਂ ਅਸੀਂ ਰੋਜ਼ ਸਿੱਖੀ ਜਾਈਏ, ਦੇਖੀ ਜਾਈਏ, ਸਾਨੂੰ ਵੀ ਥੋੜੀ ਬਹੁਤੀ ਨੌਲੇਜ ਹੋ ਜਾਣੀ।
ਅੱਠ ਦਸ ਸਾਲ ਸਾਨੂੰ ਸਿੱਖਦਿਆਂ ਨੂੰ ਹੋ ਗਏ, ਅੱਠ ਸਾਲ ਦਸ ਕੰਮ ਕਰਦਿਆਂ ਨੂੰ ਹੋ ਗਏ। ਐਂ ਤਾਂ ਤੁਸੀਂ ਰੋਜ਼ ਟੀਵੀ ਦੇਖਦੀਆਂ ਉਰੇ, ਉਹ ਤਾਂ ਖੋਲ੍ਹਣਾ ਬੰਨਣਾ ਸਿੱਖਿਆ ਨਹੀਂ ਅਜੇ ਤੁਸੀਂ। ਨਾਟਕੇ ਦੇਖਦੇ ਆ ਤੁਸੀਂ ਵਿੱਚ ਵਾਲਾ ਮਤਲਬ।
ਫਿਰ ਉਹਦੇ ਵਿੱਚ ਕਿਹੜਾ ਐ ਸਿਖਾਉਂਦੇ ਵੀ ਇੱਥੇ ਤਾਰ ਲਾਣੀ ਹੈ, ਇੱਥੇ ਲਾਣੀ ਹੈ, ਇੱਥੇ ਲਾਣੀ ਹੈ।
ਨਹੀਂ, ਇਹ ਗੱਲ ਹੈਗੀ ਹੈ ਜੀ, ਸਿੱਖਦੀਆਂ ਜ਼ਰੂਰ ਹੈ ਇਹ, ਸਿੱਖਦੀਆਂ ਹੈਗੀਆਂ, ਉਹ ਮੈਂ ਦੱਸ ਦਿੰਦਾ ਜੀ। ਜੇ ਮੈਂ ਗੱਲ ਝੂਠੀ ਕਹਿ ਦੇਵਾਂ, ਕਮੈਂਟ ਕਰ ਦਿਓ ਜੀ। ਸਿੱਖਦੀਆਂ ਹੈਗੀਆਂ। ਜਿੱਕਣਾ ਹੁਣ ਕੋਈ ਨਾਟਕ ਆ ਗਿਆ ਵਿੱਚ, ਉਹਦੇ ਵਿੱਚ ਹੁੰਦੀ ਹੈ ਸੱਸ ਬਹੂ, ਉਹਨਾਂ ਦੀ ਨੋਕ ਝੋਕ, ਕਿਸ ਤਰ੍ਹਾਂ ਭਾਂਡੇ ਭੰਨਣੇ, ਕਿਸ ਤਰ੍ਹਾਂ ਧੋਣੇ, ਕਿਸ ਤਰ੍ਹਾਂ ਹੱਸਣਾ, ਕਿਸ ਤਰ੍ਹਾਂ ਬਹਿਣਾ, ਐਨਾ ਉਹ ਸਿੱਖ ਕੇ ਉੱਕਣਾ ਗਰਾਰੀ ਜ਼ਰੂਰ ਫਸਾ ਲੈਂਦੀਆਂ ਇਹ। ਦੂਏ ਦਿਨ ਸਵੇਰੇ ਬਸ ਲੱਗ ਜਾਣਾ ਤੂੰ ਤੂੰ ਮੈਂ ਉੱਕਣੀ ਖੜਕਣਾ ਵੀ ਉਹੀ ਆ ਗਿਆ ਕੰਮ, ਉਹੀ ਹੋ ਗਿਆ ਕੰਮ। ਮੇਰੀ ਤਾਂ ਇੱਥੇ ਸੱਸ ਗਲਤ ਹੈ, ਮੇਰੀ ਇੱਥੇ ਨਣਦ ਗਲਤ ਹੈ। ਜੇ ਤਾਂ ਉਹ ਚੰਗਾ ਸਿਖਾਉਂਗੀਆਂ ਚੰਗਾ ਸਿੱਖੀ ਜਾਣਾ, ਚੁੱਪ ਰਹਿਣਾ ਇਹਨਾਂ ਨੇ। ਜਿੱਦਣ ਮਾੜੇ ਦੋ ਭਾਂਡੇ ਪੁਆਇੰਟ ਜੇ ਲੈ ਕੇ ਉਹਨਾਂ ਖੜਕਾ ਕੇ ਦਿਖਾ ਤੇ, ਮੈਂ ਇਹਨਾਂ ਵੀ ਖੜਕਾ ਦੇਣੇ ਜੀ ਫਿਰ। ਉਹ ਸਿੱਖਦੀਆਂ, ਇਹ ਸਿੱਖਦੀਆਂ ਜੀ, ਸਿੱਖ ਆਹ ਨਹੀਂ ਮੈਂ ਝੂਠ ਬੋਲਦਾ।
ਕਹਿ ਸਾਡੇ
ਟੀਵੀ ਦੇਖ ਕੇ ਸਭ ਕੁਝ ਸਿੱਖਦੀਆਂ, ਜਿੰਨੇ ਸੀਰੀਅਲ ਆਨੇ ਉਹਨਾਂ ਨੂੰ ਦੇਖ ਕੇ ਉੱਕਣੀ ਚੱਲਦੀਆਂ।
ਕਹਿ ਅਸੀਂ ਲੜੂਗੀਆਂ ਕਿਹਦੇ ਘਰ, ਸਾਡੀ ਸੱਸਾਂ ਹੀ ਨਹੀਂ ਹੈਗੀਆਂ।
ਹਾਂ ਹਾਂ ਸਿੱਖਦੀਆਂ ਨਾ ਪੁੱਤ, ਸਿੱਖਦੀਆਂ ਨਾ, ਹਨਾ? ਤੂੰ ਵੀ ਦੇਖਦੀ ਨਾ ਕਾਰਟੂਨ, ਤੂੰ ਵੀ ਦੇਖਦੀ ਕਿੱਕਣਾ ਛਾਲਾਂ ਮਾਰਦੇ, ਹਨਾ? ਦੇਖਦੀ ਨਾ? ਇਹਦੀ ਆਵਾਜ਼ ਨਹੀਂ, ਟਾਉਂ ਟਾਉਂ ਕੀ ਕਰੀ ਜਾਂਦੀ ਹੈ ਜੇ ਤਾਂ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਬਿੰਦਰ ਨੂੰ ਇਜਾਜ਼ਤ।
ਗੱਲ ਤਾਂ ਸੁਣ ਲੈਣੀ ਦੀ ਹੁਣ ਪੂਰੀ।
ਹਾਂ ਹਾਂ ਛੇਤੀ ਸੁਣਾ।
ਤੁਸੀਂ ਕਹਿੰਦੇ ਸੱਸਾਂ ਗੱਲ ਐ ਲੜਦੀਆਂ, ਐ ਕਰਦੀਆਂ ਹੈ, ਅਸੀਂ ਕਿਹਦੇ ਗੱਲ ਲੜਨਾ?
ਹੂੰ ਹੂੰ ਹੈਂ ਐਨੀ ਉੱਪਰ ਨੂੰ ਨਾ ਹੋਈ ਜਾ, ਹੁਣ ਸਕਰੀਨ ਛੋਟੀ ਹੋ ਗਈ। ਹਾਂ
ਉਹੀ ਪੁੱਛ ਰਹੀ ਵੀ ਇੰਨੇ ਅਸੀਂ ਲੜਨਾ ਕਿਹਦੇ ਘਰ, ਸਾਡੇ ਤਾਂ ਸੱਸਾਂ ਹੀ ਨਹੀਂ ਹੈਗੀਆਂ।
ਹੂੰ ਭਾਈ ਤੁਸੀਂ ਮੈਂ ਕਿਹਾ ਪਤਾ ਹੈ ਵੀ ਜੇ ਮੈਂ ਨਹੀਂ ਘਰਾਂ ਹੁੰਦਾ, ਇੰਨਾ ਕੰਧਾਂ ਗੱਲ ਮਾਰ ਲਿਆ ਕਰੋ ਸਿਰ ਭਾਈ, ਜੇ ਜ਼ਿਆਦਾ ਹੀ ਮਜਬੂਰ ਹੈ ਭਾਂਡੇ ਭੰਨ ਲਏ ਕਰੋ।
ਹੁਣ ਜੇ ਤੁਸੀਂ ਸੱਸ ਬਣਨਾ ਹੈ ਤਾਂ ਦੇਖ ਲਓ।
ਐਂ ਤਾਂ ਤੁਸੀਂ ਗੁੱਸਾ ਕੱਢ ਲੈਂਦੀ ਆ, ਐਂ ਤਾਂ ਤੁਸੀਂ ਗੁੱਸਾ ਕੱਢ ਲੈਂਦੀ ਆ ਜਾਂ ਅਸੀਂ ਬਹਿਣਾ ਆ ਕੇ ਮੇਰੇ ਤਾਂ ਭਾਂਡੇ ਰਹਿ ਗਏ, ਹੁਣ ਪਾਣੀ ਮੰਗ ਲਿਆ ਗਲਾਸ, ਹੁਣ ਐ ਆਪ ਪੀ ਲੋ ਚੱਕ ਐ, ਮੈਂ ਕੱਲੀ ਐ, ਰਸੋਈ 'ਚ ਇੰਨੀ ਗਰਮੀ ਐ, ਭਾਂਡੇ ਧੋਣੇ ਨੂੰ ਪਏ, ਨਾਲੇ ਚਾਰ ਉਹ ਪਾਂਦਣੇ। ਚੱਲ ਗੱਲ ਤਾਂ ਥੋੜੀ ਉੱਥੇ ਹੀ ਆ ਜਾਂਦੀ, ਤੁਸੀਂ ਗੁੱਸਾ ਕੱਢਣਾ ਹੁੰਦਾ, ਸਾਨੂੰ ਪਤਾ, ਕੱਢ ਲੈਣਾ ਸਾਨੂੰ ਪਤਾ। ਚਲੋ ਠੀਕ ਹੈ ਜੀ, ਚਲੋ ਠੀਕ ਹੈ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਫਿਰ ਤੁਸੀਂ ਵੀ ਤਾਂ ਕੱਢਦੇ ਹੋ ਹੈ।
ਹੁਣ ਗੱਲ ਬਹੁਤ ਦੂਰ ਚਲੇ ਜਾਣੀ, ਆਪਾਂ ਬਲੌਗ ਕਰਦੇ ਹਾਂ ਇੱਥੇ ਐਂਡ। ਤੇ ਜੇ ਬਲੌਗ ਵਧੀਆ ਲੱਗਿਆ ਅੱਜ ਦਾ ਬਲੌਗ ਇਹ ਤੁਹਾਨੂੰ ਘਰ ਦਾ ਤਾਂ, ਕਿਉਂਕਿ ਅਗਲੇ ਬਲੌਗ ਪਏ ਆ ਆਪਣੇ ਕੋਲ, ਉਹ ਕੱਲ੍ਹ ਤੋਂ ਬਾਅਦ ਸਟਾਰਟ ਹੋ ਜਾਣੇ ਵਧੀਆ ਵਧੀਆ ਪਹਾੜ ਦੇ, ਉਹ ਵੀ ਤੁਹਾਨੂੰ ਦਊਂਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।